ਖਬਰ ਲੈਂਦੇ ਹਾਂ ਗੜ੍ਹਸ਼ੰਕਰ ਤੋਂ। ਗੜ੍ਹਸ਼ੰਕਰ ਦੇ ਪਿੰਡ ਗੜੀ ਮਾਨਸੋਵਾਲ ਵਿਖੇ ਨਿਮਿਸ਼ਾ ਮਹਿਤਾ ਸਮਾਜ ਸੇਵੀ ਨੇ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲ ਖੜੇ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਜੰਗਲੀ ਜੀਵਾਂ ਦੇ ਸ਼ਿਕਾਰ ਨੂੰ ਰੋਕਣ ਦੇ ਝੂਠੇ ਦਾਅਵੇ ਕਰ ਰਹੀ ਹੈ, ਜਿਸ ਦੀ ਉਦਾਹਰਨ ਗੜ੍ਹਸ਼ੰਕਰ ਦੇ ਇਲਾਕੇ ਦੇ ਵਿੱਚ ਲਗਾਤਾਰ ਜੰਗਲੀ ਜੀਵਾਂ ਦੇ ਸ਼ਿਕਾਰ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ। ਪਿੰਡ ਵਾਸੀਆਂ ਨੇ ਆਪਣੀ ਸਮੱਸਿਆਵਾਂ ਬਾਰੇ ਜਾਣੂ ਕਰਵਾਉਂਦੇ ਹੋਏ ਨਿਮਿਸ਼ਾ ਮਹਿਤਾ ਨੂੰ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਵਿੱਚ ਕੁਝ ਵਿਅਕਤੀਆਂ ਵੱਲੋਂ ਜੰਗਲੀ ਜੀਵਾਂ ਦੇ ਸ਼ਿਕਾਰ ਕਰਕੇ ਜੀਵ ਹੱਤਿਆ ਕੀਤੀ ਜਾ ਰਹੀ ਹੈ, ਪਰ ਸੰਬੰਧਿਤ ਵਿਭਾਗ ਆਪਸੀ ਮਿਲੀ ਭੁਗਤ ਦੇ ਚੱਲਦੇ ਕਾਰਵਾਈ ਤੋਂ ਦਰਕਿਨਾਰ ਕਰ ਰਹੀ ਹੈ। ਇਸ ਮੌਕੇ ਨਿਮਿਸ਼ਾ ਮਹਿਤਾ ਨੇ ਪਿੰਡ ਵਾਸੀਆਂ ਨੂੰ ਆਸ਼ਵਾਸਨ ਦਿਵਾਇਆ ਕਿ ਸ਼ਿਕਾਰ ਕਰਨ ਵਾਲੇ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਨਿਮਿਸ਼ਾ ਮਹਿਤਾ ਨੇ ਕਿਹਾ ਕਿ ਬਦਲਾਅ ਦਾ ਨਾਅਰਾ ਲਾ ਕੇ ਸੱਤਾ ਵਿੱਚ ਆਉਣ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨੁਮਾਇੰਦਿਆਂ ਤੇ ਆਸ਼ੀਰਵਾਦ ਨਾਲ ਗੜ੍ਹਸ਼ੰਕਰ ਦੇ ਇਲਾਕੇ ਵਿੱਚ ਜੀਵ ਹੱਤਿਆ ਕੀਤੀ ਜਾ ਰਹੀ ਤੇ ਉਹਨਾਂ ਨੇ ਸਰਕਾਰ ਅਤੇ ਜੰਗਲੀ ਜੀਵ ਸੁਰੱਖਿਆ ਵਿਭਾਗ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਦੋਸ਼ੀਆਂ ਦੇ ਵਿਰੁੱਧ ਸਖਤ ਕਾਰਵਾਈ ਨਾ ਕੀਤੀ ਤਾਂ ਉਹ ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ ਸੰਘਰਸ਼ ਕਰਨਗੇ।
ਦੇਖੋ ਜੀ, ਅੱਜ ਇੱਥੇ ਕਾਲੇ ਹਿਰਨ ਦਾ ਸ਼ਿਕਾਰ ਹੋਇਆ। 2 ਦਿਨ ਪਹਿਲੇ ਜੋ ਜਨਤਾ ਇਕੱਠੀ ਹੋਈ ਹੈ, ਕਾਲੇ ਹਿਰਨ ਦਾ ਸ਼ਿਕਾਰ ਹੋਇਆ ਔਰ ਜੰਗਲੀ ਸੂਅਰ। ਪਹਿਲੀ ਗੱਲ ਤੇ ਸ਼ਡਿਊਲ 1 ਦੇ ਵਿੱਚ ਆਂਦਾ ਹੈਗਾ ਵਾਈਲਡ ਲਾਈਫ ਐਕਟ ਦੇ ਤਹਿਤ ਜਿਹੜਾ ਕਾਲਾ ਹਿਰਨ ਹੈਗਾ, ਔਰ ਜਿਹੜਾ ਵਾਈਲਡ ਬੋਰ ਹੈ ਉਹ ਸ਼ਡਿਊਲ 2 ਚ ਆਂਦਾ, ਜਿਹਨੂੰ ਜੰਗਲੀ ਸੂਅਰ ਕਹਿੰਦੇ ਆ। ਅੱਜ ਉਹਨਾਂ ਦਾ ਸ਼ਿਕਾਰ ਹੋ ਚੁੱਕਾ ਹੈ ਔਰ ਬਰਾਮਦੀ ਵੀ ਕੀਤੀ ਜਾ ਚੁੱਕੀ ਹੈ ਆਫੀਸਰਸ ਵੱਲੋਂ, ਪਰ ਜਿਸ ਬੰਦੇ ਦੇ ਕੋਲੋਂ ਬਰਾਮਦੀ ਕੀਤੀ ਗਈ ਹੈ, ਅੱਜ ਉਹਦੇ ਉੱਤੇ ਪਰਚਾ ਨਹੀਂ ਪਾਇਆ ਜਾ ਰਿਹਾ। ਜੇਕਰ ਸਲਮਾਨ ਖਾਨ, ਜਿਹੜਾ ਕਿ ਐਡੀ ਵੱਡੀ ਮੰਨੀ ਪਰਮੰਨੀ ਹਸਤੀ ਹੈ ਸਾਡੇ ਮੁਲਕ ਦੀ, ਉਹਦੇ ਉੱਤੇ ਕਾਰਵਾਈ ਕਰ ਸਕਦੀਆਂ ਨੇ ਸਰਕਾਰਾਂ, ਤੇ ਅੱਜ ਗੜ੍ਹਸ਼ੰਕਰ ਦੀ ਜਿਹੜੀ ਮਸ਼ੀਨਰੀ ਹੈ, ਹੁਸ਼ਿਆਰਪੁਰ ਦੀ ਜਿਹੜੀ ਆਫੀਸ਼ੀਅਲ ਮਸ਼ੀਨਰੀ ਹੈ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਉਹਦੇ ਉੱਤੇ ਇੱਕ ਕਾਰਵਾਈ ਬਾਈ ਨੇਮ ਕਿਉਂ ਨਹੀਂ ਕਰ ਰਹੀ? ਅੱਜ ਜਿਹੜੇ ਹਲਕਾ ਵਿਧਾਇਕ ਹੈ, ਇੱਕ ਪਾਸੇ ਤੇ ਧਾਰਮਿਕ ਮੰਚਾਂ ਦੇ ਉੱਤੇ ਜਾ ਕੇ ਕਹਿੰਦੇ ਆ ਕਿ ਅਸੀਂ ਜਿਹੜਾ ਜੰਗਲੀ ਜੀਵਾਂ ਦੀ ਹੱਤਿਆ ਨਹੀਂ ਹੋਣ ਦੇਣੀ, ਅਸੀਂ ਗਊਆਂ ਦੀ ਵੀ ਰੱਖਿਆ ਕਰਨੀ ਹੈ, ਔਰ ਜਿੱਥੇ ਨੀਲ ਗਊ ਤੱਕ ਦਾ ਵੀ ਸ਼ਿਕਾਰ ਕੀਤਾ ਜਾਂਦਾ ਨੀਲ ਗਊਆਂ ਦਾ, ਉਹਨਾਂ ਲੋਕਾਂ ਦੀ ਅੱਜ ਪ੍ਰੋਟੈਕਸ਼ਨ ਜਿਹੜੀ ਹੈ ਅੱਜ ਇਹਨਾਂ ਦੀ ਸਰਕਾਰ ਦੇ ਚਲਦਿਆਂ ਹੋ ਰਹੀ ਹੈ, ਔਰ ਆਪ ਇਹਦੇ ਉੱਤੇ ਇੱਕ ਸ਼ਬਦ ਵੀ ਬੋਲਣ ਨੂੰ ਤਿਆਰ ਨਹੀਂ, ਹਾਅ ਦਾ ਨਾਅਰਾ ਮਾਰਨ ਲਈ ਵੀ ਤਿਆਰ ਨਹੀਂ। ਅੱਜ ਜੰਗਲਾਂ ਦਾ ਉਜਾੜਾ ਕੀਤਾ ਜਾ ਰਿਹਾ, ਜੰਗਲੀ ਜਾਨਵਰ ਜਿਹੜੇ ਹੈ ਮਾਰੇ ਜਾ ਰਹੇ ਹੈ ਬੇਜ਼ੁਬਾਨੇ ਇਹਨਾਂ ਜਿਹੜਾ ਦਰਿੰਦਿਆਂ ਵੱਲੋਂ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਅਗਰ ਪਹਿਲੀ ਗੱਲ ਤਾਂ ਜਿਨ੍ਹਾਂ ਨੇ ਇਹ ਮੁੱਦਾ ਚੁੱਕਿਆ, ਪਿੰਡ ਵਾਸੀਆਂ ਨੇ, ਜਿਨ੍ਹਾਂ ਨੇ ਇਸ ਮਸਲੇ ਨੂੰ ਅੱਗੇ ਲਿਆਂਦਾ ਹੈ ਔਰ ਨਸ਼ਰ ਕੀਤਾ ਹੈ ਔਰ ਘਰਾਂ ਦੇ ਵਿੱਚੋਂ ਜਾ ਕੇ ਬਰਾਮਦੀ ਕਰਾਈ ਹੈ, ਮੈਂ ਉਹਨਾਂ ਲੋਕਾਂ ਦੇ ਨਾਲ ਡਟ ਕੇ ਖੜੀ ਹਾਂ। ਔਰ ਦੂਸਰੀ ਗੱਲ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਅਗਰ ਸਰਕਾਰ ਨੇ ਇਹਦੇ ਉੱਤੇ ਪ੍ਰੋਪਰ ਕਾਰਵਾਈ ਨਹੀਂ ਕੀਤੀ, ਮੈਂ ਪਿੰਡ ਪਿੰਡ ਜਾਵਾਂਗੀ ਔਰ ਲੋਕਾਂ ਨੂੰ ਜਾ ਕੇ ਸੁਚੇਤ ਕਰਾਂਗੀ ਕਿ ਰੌੜੀ ਸਾਹਿਬ ਇੱਕ ਪਾਸੇ ਤਾਂ ਮੰਚਾਂ ਦੇ ਉੱਤੇ ਜਾ ਕੇ ਕਹਿੰਦੇ ਆ ਕਿ ਅਸੀਂ ਗਊਆਂ ਦੀ ਸੇਵਾ ਕਰਨੀ ਹੈ, ਅਸੀਂ ਜਿਹੜੀ ਜੀਵ ਹੱਤਿਆ ਨਹੀਂ ਹੋਣ ਦੇਣੀ, ਦੂਜੇ ਪਾਸੇ ਇਸ ਮਸਲੇ ਦੇ ਉੱਤੇ ਚੁੱਪ ਕਿਉਂ ਕਰਕੇ ਬੈਠੇ ਨੇ? ਔਰ ਅਸੀਂ ਇਸ ਮਸਲੇ ਦੇ ਉੱਤੇ ਸੰਘਰਸ਼ ਕਰਾਂਗੇ, ਚੁੱਪ ਨਹੀਂ ਬੈਠਾਂਗੇ ਔਰ ਪਰਚਾ ਜਿਹੜਾ ਬੰਦਾ ਜ਼ਿੰਮੇਵਾਰ ਹੈ ਇਸ ਕੰਮ ਵਾਸਤੇ, ਉਹਦੇ ਉੱਤੇ ਕਰਾ ਕੇ ਰਹਾਂਗੇ।
ਗੜ੍ਹਸ਼ੰਕਰ ਤੋਂ ਬਿੱਟੂ ਚੌਹਾਨ ਦੀ ਰਿਪੋਰਟ।